सीएम साहब सीएम साहब क्यों ये गल कह रहे ने सीएम साहब देखो ये एक पहला भी नहीं इत्थे ही ਤੁਸੀਂ ਅਮਰਸਰ ਦੇ ਵੱਡੇ ਪੱਤਰਕਾਰ ਹੋ ਦਿੱਲੀ ਚ ਚੰਡੀਗੜ੍ਹ ਦੇ ਹੋ ਇਹ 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 ਮੈਂ ਤੁਹਾਨੂੰ ਕੱਟੀ ਦਾ ਕਹਾਂ ਇਸੇ 에어ਪੋਰਟ ਤੇ ਸੌ ਸੌ 200 ਪਹਿਲਾਂ ਜਹਾਜ਼ ਭਰ ਕੇ ਪਹਿਲਾਂ ਇੱਥੇ ਜਿਹੜੇ ਇਮੀਗ੍ਰੇਸ਼ਨ ਜਿਹੜੇ ਜਾਲੀ ਸੀ ਉਹ ਆਏ ਨੇ ਕਿ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ ਪਰ ਇਹਨਾਂ ਨੇ ਦਿੱਲੀ ਹਾਰਨ ਤੋਂ ਬਾਅਦ ਇੱਕ ਕਿਉਂਕਿ ਜਿੱਦਣ ਪਹਿਲਾ ਜਹਾਜ਼ ਉਤਰਿਆ ਇਹ ਗਲੀ ਗਲੀ ਉੱਥੇ ਤੇ ਕੈਂਪੇਨ ਕਰਦੇ ਫਿਰਦੇ ਸੀ ਗਲੀ ਗਲੀ ਜਿਵੇਂ ਸੁੰਘਦੇ ਫਿਰਦੇ ਸੀ ਕੇਜਰੀਵਾਲ ਦੀ ਉੱਥੇ ਇਹ ਕੈਂਪੇਨ ਕਰਦੇ ਫਿਰਦੇ ਸੀ ਉਦੋਂ ਤਾਂ ਇਹਨਾਂ ਨੂੰ ਯਾਦ ਨਹੀਂ ਆਇਆ ਹੁਣ ਹਾਰਨ ਤੋਂ ਬਾਅਦ ਇਹਨਾਂ ਨੇ ਇਹ ਬਹੁਤ ਵੱਡੀ ਪਲੈਨਿੰਗ ਬਣਾਈ ਦੇਖੋ ਜੇ ਯਾਰ ਪੰਜਾਬ ਚ ਉਤਰ ਗਿਆ ਅਸੀਂ ਤਾਂ ਹਮੇਸ਼ਾ ਸਾਰੇ ਹਿੰਦੁਸਤਾਨ ਦੀ ਰਾਖੀ ਕਰਦੇ ਰਹੇ ਹਾਂ ਜੇ ਬਾਕੀ ਸੇਟਾਂ ਦੇ ਨੇ ਉਹ ਵੀ ਸਾਡੇ ਪੁੱਤ ਨੇ ਉਹ ਵੀ ਸਾਡੀਆਂ ਧੀਆਂ ਏ ਸਭ ਨੂੰ ਤੁਹਾਡੇ ਕੋਲ ਲਿਸਟਾਂ ਹੀ ਆ ਨਾ ਤੁਹਾਡੇ ਕੋਲ ਲਿਸਟ ਹੈਗੀ ਆ ਨਾ ਵੀ ਗੁਜਰਾਤ ਦੇ ਆ ਯੂਪੀ ਦੇ ਆ ਉਹਨਾਂ ਨੇ ਕਹਿਆ ਨਹੀਂ ਸਾਡੀ ਬਦਨਾਮੀ ਇੱਕ ਮਿੰਟ ਇੱਕ ਮਿੰਟ ਪਹਿਲਾਂ ਉਹਨਾਂ ਨੇ ਕਿਹਾ ਨਹੀਂ ਸਾਡੀ ਬਦਨਾਮੀ ਹੋਗੀ ਨਾ ਦੱਸੋ ਜੇ ਜੇ ਉਰੇ ਹਰਿਆਣੇ ਵਾਲੇ ਲੈਣ ਖੜੇ ਆ ਜੇ ਉਰੇ ਜਹਾਜ਼ ਉਤਰ ਗਿਆ ਸਾਡੀ ਬਦਨਾਮੀ ਕਿਵੇਂ ਹੋਗੀ ਅਸੀਂ ਵੀ ਅਸੀਂ ਸਾਡੇ ਜਿੰਨੇ ਐਨ ਆਰ ਆਈ ਭਰਾ ਨੇ ਅੱਜ ਤੋਂ 40 50 50 ਸਾਲ 70 ਸਾਲ ਪਹਿਲਾਂ ਗਏ ਆ ਅਸੀਂ ਮਾਣ ਨਾਲ ਮਾਣ ਕਰਦੇ ਆ ਵੀ ਅੱਜ ਸਾਡੇ ਪੰਜਾਬ ਨੂੰ ਬਹੁਤ ਵੱਡੀ ਤਰੱਕੀ ਕੀਤੀ ਉਹਦਾ ਯੋਗਦਾਨ ਐਨ ਆਰ ਆਈਆਂ ਦਾ ਏ ਜੇ ਵਿਚਾਰੇ ਐਨ ਆਰ ਆਈ ਇਲੀਗਲ ਹੋ ਗਏ ਹੁਣ ਇਹ ਜਿਹੜੇ ਗਈ ਕੋਸ਼ਿਸ਼ ਕੀਤੀ ਨਹੀਂ ਜਾ ਸਕੇ ਅਸੀਂ ਉਹਨਾਂ ਨੂੰ ਸਿੱਟਣਾ ਏ ਇਹ ਤੁਸੀਂ ਜਿਹੜੀ ਚੰਗੀ ਚੀਜ਼ ਹੁੰਦੀ ਆ ਉਹ ਕਿਉਂ ਇਹ ਪੰਜਾਬ ਕਿ ਐਸੀ ਆਦਤ ਪੈ ਗਈ ਆਪਣੇ ਚੇਰਸ ਆਪਣੇ ਸੁਭਾਅ ਆਪਣੇ ਸਿਰ 'ਚ ਆਪ ਹੀ ਪਾ ਲੈਨੇ ਹੋ ਇੱਕ ਮਿੰਟ ਆਪਣੇ ਸੁਭਾਅ ਸਿਰ 'ਚ ਆਪ ਹੀ ਪਾ ਲੈਨੇ ਹੋ ਕਿਹਨੇ ਕਿਹਾ ਤੁਹਾਨੂੰ ਕਿਸੇ ਬੰਦੇ ਨੇ ਆ ਕੇ ਕਿਹਾ ਵੀ ਤੁਸੀਂ ਇਹ ਬਦਲ ਸਮਾ ਤੇ ਸਾਰਾ ਮੁਲਕ ਕਹਿ ਰਿਹਾ ਵੀ ਸਾਡਾ ਦੁੱਖ ਵੰਡ ਰਿਹਾ ਪੰਜਾਬ ਜੇ ਸਾਡੇ ਲੋਕ ਕੱਢੇ ਹੋਏ ਨੇ ਉਹ ਪੰਜਾਬ ਆਪਣੀ ਜਗਾ ਦੇ ਰਿਹਾ ਧਰਤੀ ਦੇ ਰਿਹਾ ਸਾਡੇ ਬੱਚਿਆਂ ਨੂੰ ਨਹੀਂ ਤਾਂ ਵਿਚਾਰੇ ਰੋਂਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਜਾ ਰਹੇ ਆ ਪੰਜਾਬੀਆਂ ਦੇ ਐਡੜੀਆਂ ਚੌੜੀਆਂ ਛਾਤੀਆਂ ਜਿਹੜੇ ਦਿਲ ਨੇ ਜਿ ਸਾਰੇ ਦੇਸ਼ ਦੀ ਗੱਲ ਜੇ ਕਰੀਏ ਤਾਂ ਹਾਂ ਪੰਜਾਬ ਚੱਲ ਰਿਹਾ ਹੈ ਸਹਰੇ ਆਏ ਸਾਰਿਆਂ ਦਾ ਦੁੱਖ ਵੰਡ ਰਿਹਾ ਮਾੜੀ ਗੱਲ ਕੀ ਹੋ ਗਈ ਹੈ ਜਿੱਥੇ ਸਾਡੇ ਗੁਰੂਆਂ ਨੇ ਸਾਰਿਆਂ ਨੂੰ ਦੱਸਿਆ ਵੀ ਮਾਨਵਤਾ ਦੀ ਆਪਸੇਵਾ ਕਰਨੀ ਹੈ ਲੰਗਰ ਛਕਾਉਣੇ ਆ ਹੋਰ ਤੇ ਜੇ ਉਹ ਰਹੀ ਉੱਤਰ ਕੇ ਉੱਤਰ ਕੇ ਆਪਣੇ ਆਪਣੇ ਸੂਬਿਆਂ ਚਲੇ ਜਾਣਗੇ ਤਾਂ ਸਾਡਾ ਇਹਦੇ ਨਾਲ ਸਿਰ ਨੀਵਾ ਹੋ ਜਾਊਗਾ ਮੈਨੂੰ ਦੱਸੋ ਆਪਾਂ ਇੰਨੇ ਕਮਜ਼ੋਰ ਹੋ ਗਏ ਰੋਜ਼ਗਾਰ ਦੀ ਕਮੀ ਹੈ ਰੋਜ਼ਗਾਰ ਦੀ ਕਮੀ ਮੈਂ ਸੀਐਮ ਦੀ ਗੱਲ ਸੁਣ ਲਓ ਇਹ ਸਭ ਤੋਂ ਵੱਡਾ ਗੁਨਾਹਗਰ ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ ਤੱਕ ਇਹ ਮਹਾਰਾਜਾ ਸਟੌਜ ਅੱਜ ਵੀ ਉਹਦੇ ਕੋਲ ਟਾਈਮ ਨਹੀਂ ਕਿਉਂਕਿ ਸਨ ਰਾਈਜ਼ ਸਨ ਸੈਟ 'ਚ ਬੜਾ ਫਰਕ ਆ ਔਰ ਜੋ ਤਰੀਕਾ ਹੋਇਆ ਗਿਆ ਜੇ ਸਨ ਰਾਈਜ਼ ਹੁੰਦਾ ਤਾਂ ਸ਼ਾਇਦ ਉਹ ਵੈਲਕਮ ਕਰ ਲੈਂਦੇ ਪਰ ਜਦੋਂ ਸਨ ਸੈਟ ਹੋ ਗਿਆ ਸਨ ਸੈਟ ਮਤਲਬ ਸਨ ਜਦੋਂ ਸੈਟ ਹੋ ਗਿਆ ਸਨ ਸੈਟ ਤੋਂ ਬਾਅਦ ਕੀ ਹੋ ਜਾਂਦਾ 8 ਪੀਐਮ ਕੀ ਹੁੰਦੀ ਹੈ 8 ਪੀਐਮ ਸਨ ਸੈਟ ਤੋਂ ਬਾਅਦ ਇਸ ਵੇਲੇ 8 8 ਪੀਐਮ ਦੀ ਲੋੜਾ ਹੋਰ ਸੁਣ ਲਓ ਜੇ ਬਿਫੋਰ ਸਨ ਸੈਟ ਹੁੰਦਾ ਕਰ ਸੀ ਵੀ ਕਰਦੇ ਸਭ ਕੁਝ ਕਰਦੇ ਪਰ ਹੁਣ ਇੱਥੇ ਮੈਂ ਦੇਖਿਆ ਕੱਲੇ ਮੰਤਰੀ ਲੱਤਾਂ ਜੀਆਂ ਮਾਰਦੇ ਫਿਰਦੇ ਆ ਕਿਉਂਕਿ ਆਫਟਰ 8 ਪੀਐਮ ਹੋ ਚੱਲੇ ਆ ਇਸ ਵੇਲੇ ਉਹਨਾਂ ਨੂੰ ਉਹ 8 ਪੀਐਮ ਆ ਜਿਹੜੀ ਜ਼ਰੂਰੀ ਆ ਇਹ ਮੁੱਖ ਮੰਤਰੀ ਜੇ ਕਰਤੂਤ ਹੁੰਦੀ ਹੈ ਮੁੱਖ ਮੰਤਰੀ ਦੀ ਇਹ ਬੰਦਾ ਸੌ ਰੱਖ ਕੇ ਆਪਣੇ ਸਿਰ ਤੇ ਆਪਣੀ ਮਾਂ ਦੇ ਸਿਰ ਤੇ ਹੱਥ ਰਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ ਚ ਅੱਜ ਹੋਕ ਹੀ ਰਿਹਾ ਏ ਅੱਜ ਹੋਕ ਹੀ ਰਿਹਾ ਪੰਜਾਬ ਚ ਇਹ ਜੇ ਮਾੜਾ ਮੋਟਾ ਕਾਣਾ ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਿਹਾ ਨਾ ਇਹਨੂੰ ਸਤੀਫਾ ਦੇਣਾ ਚਾਹੀਦਾ ਸੀ ਕਿਹੜੇ ਮੂੰਹ ਨਾਲ ਬੋਲ ਰਿਹਾ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ ਇਹ ਸੀਐਮ ਕਿਹੜੇ ਮੂਨ ਹੈ ਉਰੇ ਬੋਲਦਾ ਗੁਰੂ ਦੀ ਧਰਤੀ ਤੇ ਇਹ ਬੇਸ਼ਰਮ ਬੰਦਾ ਐਸਾ ਹੈ ਵੀ ਇਹ ਆ ਕੇ ਉਰੇ ਕਹਿ ਰਿਹਾ ਹੈ ਵੀ ਜਹਾਜ਼ ਕਿਉਂ ਲਾਇਆ ਅਰੇ ਭਾਈ ਤੂੰ ਤਾਂ ਗੋਰਿਆਂ ਨੂੰ ਢੀਕ ਰਿਆ ਸੀ ਅੱਜ ਸਾਡੇ ਪੰਜਾਬੀ ਜਿਹੜੇ 50-50 ਲੱਖ ਰੁਪਈਆ ਦੇ ਕੇ ਰੋਜ਼ਗਾਰ ਦੀ ਕਮੀ ਕਰਕੇ ਗਏ ਜੀ ਦੇਖੋ ਜਿਹੜਾ 50 ਲੱਖ ਰੁਪਈਆ ਬਾਹਰ ਜਾ ਰਿਹਾ ਉਰੇ 50 ਲੱਖ ਲੱਖੇ ਨੂੰ ਕੋਈ ਕੰਮ ਨਹੀਂ ਲੱਭ ਰਿਹਾ बोर्ड के पीछे लगे हुए पंजाब में क्यों वो तो वो तो देखो वो तो उनकी देश की भाई उनकी जो है और एक अपना ने अपना... नहीं नहीं ये तो कहने को भांड कुछ भी कह देता है इसका छोड़ो ये तो कह रहा था एयरफोर्स ये तो जहाज एयर बस है ये तो बोइंग है उसे ये नहीं पता ये ग्लोब मास्टर है फौज का जहाज है ये आप वाला जहाज नहीं जिसमें आप ये जिसमें आप लेके जाते थे चोरी लोगों को ये वो वाला प्लेन नहीं है ये आर्मी प्लेन है बार बार आरोप तो यही लग रहा है कि पंजाब की धरती को चुना जा रहा है। आरोप क्यों लग रहा है ये भांड लगा रहा है ये माहिर है इस चीज के यही अरे इसके बॉस ने ये कहा था यमुना में जहर मिला देगा हरियाणा ये तो यहां तक जा सकते हैं तो इनके लिए क्या बात है अब ये वो यहां कर रहा है और कभी भी कभी भी भी, भी मोदी जी जहां अमित शाह जी जहां बीजेपी पंजाब और सिखों के लिए जान तो दे सकते हैं लेकिन कभी भी उसकी पृष्ठा की बात होगी तो हमेशा चाहे गुरुओं की बात होगी उनके लिए वो समर्पित हैं पर ये आदमी झूठा है और अब दिल्ली के बाद ही इज टोटली शिकन इसको भी पता है जा रहा है तो आखिरी ये सिर्फ नंबर बनाने की गेम में केजरीवाल के सामने उनको खुश करने के लिए ये अटैक बीजेपी और गवर्नमेंट पे ओडिसाप के ऊपर का चेन में बांध के लाया जाएगा कोई जामपुर का पंजाब पुलिस थाना बनाया जा रहा बक्खा का सीएम साहब क्यों ये गल कह रहे नहीं सीएम साहब देखो ये पहला भी इत्थे ही ਤੁਸੀਂ ਅਮਰਸਰ ਦੇ ਵੱਡਾ ਪੱਤਰਕਾਰ ਹੋ ਚੰਡੀ ਕੱਢਦੇ ਹੋ ਇਹ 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 ਮੈਂ ਤੁਹਾਨੂੰ ਗਰੰਟੀ ਨਾਲ ਕਹਿੰਦਾ ਇਸੇ 에어ਪੋਰਟ ਤੇ 100 200 ਪਹਿਲਾਂ ਜਹਾਜ਼ ਭਰ ਕੇ ਪਹਿਲਾਂ ਇੱਥੇ ਜਿਹੜੇ ਇਮੀਗ੍ਰੇਸ਼ਨ ਜਿਹੜਾ ਜਾਲੀ ਸੀ ਉਹ ਆਏ ਨੇ ਕਿ ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਸੀ ਪਰ ਇਹਨਾਂ ਨੇ ਦਿੱਲੀ ਹਾਰਨ ਤੋਂ ਬਾਅਦ ਇੱਕ ਕਿਉਂਕਿ ਜਿੱਦਣ ਪਹਿਲਾ ਜਹਾਜ਼ ਉਤਰਿਆ ਇਹ ਗਲੀ ਗਲੀ ਉੱਥੇ ਤੇ ਕੈਂਪੇਨ ਕਰਦੇ ਫਿਰਦੇ ਸੀ ਗਲੀ ਗਲੀ ਜਿਵੇਂ ਸੁੰਘਦੇ ਫਿਰਦੇ ਸੀ ਕੇਜਰੀਵਾਲ ਦੀ ਉੱਥੇ ਇਹ ਕੈਂਪੇਨ ਕਰਦੇ ਫਿਰਦੇ ਸੀ ਉਦੋਂ ਤਾਂ ਇਹਨਾਂ ਨੂੰ ਯਾਦ ਨਹੀਂ ਆਇਆ ਹੁਣ ਹਾਰਨ ਤੋਂ ਬਾਅਦ ਇਹਨਾਂ ਨੇ ਇਹ ਬਹੁਤ ਵੱਡੀ ਪਲੈਨਿੰਗ ਬਣਾਈ ਦੇਖੋ ਜੇ ਯਾਰ ਪੰਜਾਬ ਚ ਉਤਰ ਗਿਆ ਅਸੀਂ ਤਾਂ ਹਮੇਸ਼ਾ ਸਾਰੇ ਹਿੰਦੁਸਤਾਨ ਦੀ ਰਾਖੀ ਕਰਦੇ ਰਹੇ ਆ ਜੇ ਬਾਕੀ ਸਟੇਟਾਂ ਦੇ ਨੇ ਉਹ ਵੀ ਸਾਡੇ ਪੁੱਤ ਨੇ ਉਹ ਵੀ ਸਾਡੀਆਂ ਧੀਆਂ ਏ ਸਭ ਨੂੰ ਤੁਹਾਡੇ ਕੋਲ ਲਿਸਟਾਂ ਹੀ ਆ ਨਾ ਤੁਹਾਡੇ ਕੋਲ ਲਿਸਟ ਹੈਗੀ ਆ ਨਾ ਵੀ ਗੁਜਰਾਤ ਦੇ ਆ ਯੂਪੀ ਦੇ ਆ ਉਹਨਾਂ ਨੇ ਕਹੀ ਕਿ ਆ ਨਹੀਂ ਸਾਡੀ ਬਦਨਾਮੀ ਇੱਕ ਮਿੰਟ ਇੱਕ ਮਿੰਟ ਪਹਿਲਾਂ ਉਹਨਾਂ ਨੇ ਕਿਹਾ ਨਹੀਂ ਸਾਡੀ ਬਦਨਾਮੀ ਹੋਊਗੀ ਨਾ ਦੱਸੋ ਜੇ ਜੇ ਉਰੇ ਹਰਿਆਣੇ ਵਾਲੇ ਲੈਣ ਖੜੇ ਆ ਜੇ ਉਰੇ ਜਹਾਜ਼ ਉਤਰ ਗਿਆ ਸਾਡੀ ਬਦਨਾਮੀ ਕਿਵੇਂ ਹੋਗੀ ਅਸੀਂ ਹੀ ਅਸੀਂ ਸਾਡੇ ਜਿੰਨੇ ਐਨ ਆਰ ਆਈ ਭਰਾ ਨੇ ਅੱਜ ਤੋਂ 40 50 50 ਸਾਲ 70 ਸਾਲ ਪਹਿਲਾਂ ਗਏ ਆ ਅਸੀਂ ਮਾਣ ਨਾਲ ਮਾਣ ਕਰਦੇ ਆ ਵੀ ਅੱਜ ਸਾਡੇ ਪੰਜਾਬ ਨੂੰ ਬਹੁਤ ਵੱਡੀ ਤਰੱਕੀ ਕੀਤੀ ਉਹਦਾ ਯੋਗਦਾਨ ਐਨ ਆਰ ਆਈਆਂ ਦਾ ਏ ਜੇ ਵਿਚਾਰੇ ਐਨ ਆਰ ਆਈ ਇਲੀਗਲ ਹੋ ਗਏ ਹੁਣ ਇਹ ਜਿਹੜੇ ਗਈ ਕੋਸ਼ਿਸ਼ ਕੀਤੀ ਨਹੀਂ ਜਾ ਸਕੇ ਅਸੀਂ ਉਹਨਾਂ ਨੂੰ ਸਿੱਟਣਾ ਏ ਇਹ ਤੁਸੀਂ ਜਿਹੜੀ ਚੰਗੀ ਚੀਜ਼ ਹੁੰਦੀ ਆ ਉਹ ਕਿਉਂ ਇਹ ਪੰਜਾਬ ਕੈਸੀ ਆਦਤ ਪੈ ਗਈ ਆਪਣੇ ਚੇਰਸ ਆਪਣੇ ਸੁਭਾਅ ਆਪਣੇ ਸਰਚ ਆਪ ਵੀ ਪਾ ਲੈਨੇ ਹੋ ਇੱਕ ਮਿੰਟ ਆਪਣੇ ਸੁਭਾਅ ਸਰਚ ਆਪ ਵੀ ਪਾ ਲੈਨੇ ਹੋ ਕਿਹਨੇ ਕਿਹਾ ਤੁਹਾਨੂੰ ਕਿਸੇ ਬੰਦੇ ਨੇ ਆ ਕੇ ਕਿਹਾ ਵੀ ਤੁਸੀਂ ਇਹ ਮਤਲਬ ਸਮਾ ਤੇ ਸਾਰਾ ਮੁਲਕ ਕਹਿ ਰਿਹਾ ਵੀ ਸਾਡਾ ਦੁੱਖ ਵੰਡ ਰਿਹਾ ਪੰਜਾਬ ਜੇ ਸਾਡੇ ਲੋਕ ਕੱਢੇ ਹੋਏ ਨੇ ਉਹ ਪੰਜਾਬ ਆਪਣੀ ਜਗਾ ਦੇ ਰਿਹਾ ਧਰਤੀ ਦੇ ਰਿਹਾ ਸਾਡੇ ਬੱਚਿਆਂ ਨੂੰ ਨਹੀਂ ਤਾਂ ਵਿਚਾਰੇ ਰੋਂਦੇ ਆ ਉਹਨਾਂ ਨੂੰ ਪਤਾ ਹੀ ਨਹੀਂ ਵੀ ਕਿੱਥੇ ਜਾ ਰਹੇ ਆ ਪੰਜਾਬੀਆਂ ਦੀਆਂ ਜਿਹੜੀਆਂ ਚੌੜੀਆਂ ਛਾਤੀਆਂ ਜਿਹੜੇ ਦਿਲ ਨੇ ਜਿ ਸਾਰੇ ਦੇਸ਼ ਦੀ ਗੱਲ ਜੇ ਕਰੀਏ ਤਾਂ ਹਾਂ ਪੰਜਾਬ ਚੱਲ ਰਿਹਾ ਹੈ ਸਹਰੇ ਆਏ ਸਾਰਿਆਂ ਦਾ ਦੁੱਖ ਵੰਡ ਰਿਹਾ ਮਾੜੀ ਗੱਲ ਕੀ ਹੋ ਗਈ ਜਿੱਥੇ ਸਾਡੇ ਗੁਰੂਆਂ ਨੇ ਸਾਰਿਆਂ ਨੂੰ ਦੱਸਿਆ ਵੀ ਮਾਨਵਤਾ ਦੀ ਆਪਸੇਵਾ ਕਰਨੀ ਹੈ ਲੰਗਰ ਛਕਾਉਣੇ ਆ ਹੋਰ ਤੇ ਜੇ ਉਹ ਰਹੀ ਉੱਤਰ ਕੇ ਉੱਤਰ ਕੇ ਆਪਣੇ ਆਪਣੇ ਸੂਬਿਆਂ ਚਲੇ ਜਾਣਗੇ ਤਾਂ ਸਾਡਾ ਇਹਦੇ ਨਾਲ ਸਿਰਨੀਵਾ ਹੋ ਜਾਊਗਾ ਮੈਨੂੰ ਦੱਸੋ ਆਪਾਂ ਇਨੇ ਕਮਜ਼ੋਰ ਹੋ ਗਏ ਰੋਜ਼ਾਰੀ ਕਮੀ ਹੈ ਰੋਜ਼ਾਰੀ ਕਮੀ ਹੈ ਮੈਂ ਸੀਐਮ ਦੀ ਗੱਲ ਸੁਣ ਲਓ ਇਹ ਸਭ ਤੋਂ ਵੱਡਾ ਗੁਨਾਹਗਰ ਸਭ ਤੋਂ ਵੱਡਾ ਜੇ ਗੁਨਾਹਗਾਰ ਆ ਕੋਈ ਪੰਜਾਬ ਦਾ ਏ ਮਹਾਰਾਜਾ ਸਤੋਜ ਅੱਜ ਵੀ ਉਹਦੇ ਕੋਲ ਟਾਈਮ ਨਹੀਂ ਕਿਉਂਕਿ ਸਨ ਰਾਈਜ਼ ਸਨ ਸੈਟ ਚ ਬੜਾ ਫਰਕ ਆ ਪਰ ਜੋ ਤਰੀਕਾ ਜੇ ਜੇ ਸਨ ਰਾਈਜ਼ ਹੁੰਦਾ ਤਾਂ ਸ਼ਾਇਦ ਉਹ ਵੈਲਕਮ ਕਰ ਲੈਂਦੇ ਪਰ ਜਦੋਂ ਸਨ ਸੈਟ ਹੋ ਗਿਆ ਸਨ ਸੈਟ ਮਤਲਬ ਸਨ ਜਦੋਂ ਸੈਟ ਹੋ ਗਿਆ ਸਨ ਸੈਟ ਤੋਂ ਬਾਅਦ ਕੀ ਹੋ ਜਾਂਦਾ 8 ਪੀਐਮ ਕੀ ਹੁੰਦੀ ਹੈ 8 ਪੀਐਮ ਸਨਸੈਟ ਤੋਂ ਬਾਅਦ ਇਸ ਵੇਲੇ 8 8 ਪੀਐਮ ਦੀ ਲੋੜਾ ਹੋਰ ਸੁਣ ਲੋ ਜੇ ਬਿਫੋਰ ਸਨਸੈਟ ਹੁੰਦਾ ਤਰਸੀ ਵੀ ਕਰਦੇ ਸਭ ਕੁਝ ਕਰਦੇ ਪਰ ਹੁਣ ਇੱਥੇ ਮੈਂ ਦੇਖਿਆ ਕੱਲੇ ਮੰਤਰੀ ਲੱਗਾ ਜੀਆਂ ਮਾਰਦੇ ਫਿਰਦੇ ਆ ਕਿਉਂਕਿ ਆਫਟਰ 8 ਪੀਐਮ ਹੋ ਚੱਲੇ ਆ ਇਸ ਵੇਲੇ ਉਹਨਾਂ ਨੂੰ ਉਹ 8 ਪੀਐਮ ਆ ਜਿਹੜੀ ਜ਼ਰੂਰੀ ਆ ਇਹ ਮੁੱਖ ਮੰਤਰੀ ਜੇ ਕਰਤੂਤ ਹੁੰਦੀ ਏ ਮੁੱਖ ਮੰਤਰੀ ਦੀ ਇਹ ਬੰਦਾ ਸੌਂ ਰੱਖ ਕੇ ਆਪਣੇ ਸਿਰ ਤੇ ਆਪਣੀ ਮਾਂ ਦੇ ਸਿਰ ਤੇ ਹੱਤਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ ਚ ਅੱਜ ਹੋ ਕੀ ਰਿਹਾ ਏ ਅੱਜ ਹੋ ਕੀ ਰਿਹਾ ਪੰਜਾਬ ਇਹ ਜੇ ਮਾੜਾ ਮੋਟਾ ਕਾਣਾ ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਿਹਾ ਨਾ ਇਹਨੂੰ ਅਸਤੀਫਾ ਦੇਣਾ ਚਾਹੀਦਾ ਸੀ ਕਿਹੜੇ ਮੂੰਹ ਨਾਲ ਬੋਲ ਰਿਹਾ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ ਇਹ ਸੀਐਮ ਕਿਹੜੇ ਮੂੰਹ ਨਾਲ ਉਰੇ ਬੋਲਦਾ ਗੁਰੂ ਦੀ ਧਰਤੀ ਤੇ ਇਹ ਬੇਸ਼ਰਮ ਬੰਦਾ ਐਸਾ ਏ ਭਈ ਇਹ ਆ ਕੇ ਉਰੇ ਕਹਿ ਰਿਹਾ ਹੈ ਵੀ ਜਹਾਜ਼ ਕਿਉਂ ਲਾਇਆ ਅਰੇ ਭਈ ਤੂੰ ਤਾਂ ਗੋਰਿਆਂ ਨੂੰ ਢੀਕ ਰਿਆ ਸੀ ਅੱਜ ਸਾਡੇ ਪੰਜਾਬੀ ਜਿਹੜੇ 50-50 ਲੱਖ ਰੁਪਈਆ ਦੇ ਕੇ ਉਰਜਗਾਰ ਦੀ ਕਮੀ ਕਰਕੇ ਗਏ ਜੀ ਦੇਖੋ ਜਿਹੜਾ 50 ਲੱਖ ਰੁਪਈਆ ਬਾਹਰ ਜਾ ਰਿਹਾ ਉਰੇ 50 ਲੱਖ ਲੱਖੇ ਨੂੰ ਕੋਈ ਕੰਮ ਨਹੀਂ ਲੱਭ ਰਿਹਾ ਪਰ ਬੋਰਡ ਦੇ ਪਿੱਛੇ ਲੱਗੇ ਹੋਏ ਇਹ ਕੀ ਮੈਂ ਅੰਮ੍ਰਿਤਸਰ ਹੀ ਕਿਉਂ ਉਤਾਰਾ ਜਾ ਰਿਹਾ ਪੰਜਾਬ ਵਿੱਚ ਕਿਉਂ ਉਤਾਰਾ ਜਾ ਰਿਹਾ ਉਹ ਤੋ ਉਹ ਤੋ ਦੇਖੋ ਉਹ ਤੋ ਉਨਕੀ ਦੇਸ਼ ਕੀ ਭਈ ਉਨਕੀ जो है और एक अपना। नहीं, नहीं नहीं ये तो कहने को भांड कुछ भी कह देता है इसका छोड़ो ये तो कह रहा था एयरफोर्स ये तो जहाज एयर बस है ये तो बोइंग है उसे ये नहीं पता ये ग्लोब मास्टर है फौज का जहाज है ये आप वाला जहाज नहीं जिसमें आप ये डम, जिसमें आप लेके जाते थे चोरी लोगों को ये वो वाला प्लेन नहीं है ये आर्मी प्लेन है बार बार आरोप तो यही लग रहा है कि की पंजाब की धरती को चुना जा रहा है आरोप क्यों लग रहा है ये भांड लगा रहा है ये माहिर है इस चीज के यही अरे इसके बॉस ने ये कहा था भी यमुना में जहर मिला देगा हरियाणा ये तो यहां तक जा सकते हैं तो इनके लिए क्या बात है अब ये वो ही यहां कर रहा है और कभी भी कभी भी सपने भी, भी मोदी जी जहां अमित शाह जी जहां बीजेपी पंजाब और सिखों के लिए जान तो दे सकते हैं लेकिन कभी भी उसकी पृष्ठा की बात होगी तो हमेशा चाहे गुरुओं की बात होगी उनके लिए वो समर्पित हैं पर ये आदमी झूठा है और अब दिल्ली के बाद ही इज टोटली शिकन इसको भी पता है जा रहा है तो आखिरी ये सिर्फ नंबर बनाने की गेम में केजरीवाल के सामने उनको खुश करने के लिए ये अटैक बीजेपी और गवर्नमेंट पे मोदी साहब के ऊपर